ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਲੋਡ ਪਹੁੰਚ ਗਿਆ ਜੀ, ਬਾਰਾਂ ਤੇਰਾਂ ਝੋਟੀਆਂ ਦਾ ਲੋਡ ਆ ਗਿਆ ਜੀ। ਚੰਗੀਆਂ ਹਰਿਆਣੇ ਵਾਲੀਆਂ ਝੋਟੀਆਂ ਤੇ ਬਾਠ ਸਾਹਿਬ ਨਾਲ ਕਰਾਉਂਦੇ ਹਾਂ ਗੱਲਬਾਤ, ਲੈਂਦੇ ਹਾਂ ਜਾਣਕਾਰੀ ਜੀ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੀ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਹਾਂਜੀ
ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ ਹਾਂਜੀ
ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। Batth dairy farm ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰੋ, ਆਉਣ ਵਾਲੀ ਨੋਟੀਫਿਕੇਸ਼ਨ ਭੈਣ ਭਰਾ ਨੂੰ ਜਲਦ ਪਹੁੰਚੇ। ਤੇ ਟੌਪ ਟੌਪ ਦੀਆਂ ਹਰਕਾ ਸਰਸੇ ਤੋਂ ਫਤਿਹਾਬਾਦ ਏਰੀਏ ਨੂੰ ਜਦੋਂ ਜਾਈਦਾ, ਹਿਸਾਰ ਨੂੰ ਜਾਈਦਾ ਵਾ, ਅੱਠ ਝੋਟੀਆਂ ਦੇ ਉੱਥੋਂ ਆਈਆਂ ਵਾ।
ਹਾਂਜੀ ਹਾਂਜੀ। ਅੱਛਾ ਅੱਛਾ।
ਕੱਲੀ ਕੱਲੀ ਝੋਟੀ ਦੀ ਘਰ ਦੀ ਮਤਲਬ ਕਿ ਵੀਡੀਓ ਆਪਣੇ ਕੋਲ ਹੈਗੀ ਆ।
ਠੀਕ ਹੈ, ਠੀਕ ਹੈ।
ਟੌਪ ਟੌਪ ਦੀਆਂ ਸੱਤ ਤੇ ਸੂਈਆਂ ਵਾ ਜਿਹੜੀਆਂ ਇਹ ਲਈਆਂ, ਤੇ ਇੱਕ ਸੂਣ ਵਾਲੀ ਆ, ਤੇ ਤਿੰਨ ਝੋਟੀਆਂ ਮਤਲਬ ਕਿ ਚਾਰ ਹੋਰ ਲਈਆਂ ਵਾ ਬਹੁਤ ਟੌਪ ਦੀਆਂ, ਉਹ ਸਰਸੇ ਹੋਰੇ ਤੇ ਡੱਬ ਵਾਲੀ ਦੇ ਲਾਗੋਂ ਲਈਆਂ ਵਾ, ਤੇ ਟੌਪ ਟੌਪ ਦੀਆਂ ਵਾ।
ਠੀਕ ਹੈ, ਠੀਕ ਹੈ।
ਤੇ ਆ ਕੇ ਵੇਖ ਕੇ ਫਿਰ ਆਪਣੀ ਕੋਸ਼ਿਸ਼ ਇਹੋ ਰਹਿੰਦੀ ਆ ਵੀ ਭੈਣ ਭਰਾ ਆ ਕੇ ਵੇਖ ਕੇ ਖੜਨ। ਆਪਾਂ ਇਹ ਨਹੀਂ ਆਂਦੇ ਵੀ ਸਾਡੇ ਮਤਲਬ ਕਿ ਖਾਤੇ ਦੇ ਵਿੱਚ ਪੈਸੇ ਪਾਓ ਤੇ ਅਸੀਂ ਮੈਂ ਭੇਜਾਂਗੇ। ਖਾਤੇ ਦੇ ਵਿੱਚ ਉਸ ਬੰਦੇ ਕੋਲ ਆਪਾਂ ਪੈਸੇ ਪਾਵਾਂਗੇ ਜਿਹੜਾ ਸਾਡੇ ਕੋਲ ਅੱਗੇ ਮਾਲ ਖੜਦਾ, ਤੇ ਜਾਂ ਜਿਹੜਾ ਆ ਕੇ ਵੇਖ ਕੇ ਖੜਦਾ ਵਾ, ਉਹ ਮਤਲਬ ਕਿ ਉਹਦਾ ਤੇ ਬਹੁਤ ਹੀ ਜ਼ਿਆਦਾ ਫਾਇਦਾ ਜੀ।
ਠੀਕ ਹੈ।
ਆਹ ਕੱਲ ਦੀ ਸੂਈ ਆ, ਕੱਲ ਸ਼ਾਮਾਂ ਦੀ।
ਹਾਂਜੀ ਹਾਂਜੀ। ਵੱਡੀ ਝੋਟੀ
ਤੇ ਆਹ ਵੇਖੋ ਵੀ ਬਿਲਕੁਲ ਇੱਕ ਦੂਜੀ ਚਵਾਈ ਆ, ਚਾਰ ਦੰਦ ਕੱਟੀ ਆ, ਪਹਿਲਾ ਸੂਆ।
ਸਿੰਘ ਵੇਖੋ ਪਹਿਲਾਂ ਕੱਟੀ ਦਾ,
ਆ ਵੇਖੋ,
ਵੇਖੋ ਕਿੱਡਾ ਸਰੀਰ ਸਰਾਰ ਪੱਖੋਂ, ਤੇ ਇਧਰੋਂ ਆਹ ਵਿਖਾ ਲਓ ਥਣ ਥਣ, ਵੇਖੋ ਕਿੱਡਾ ਮੋਟਾ ਮੋਟਾ ਥਣ ਵਾ।
ਇੱਧਰ ਵੇਖ,
ਆਹ ਵੇ ਥੋੜੀ ਜਿਹੀ ਕੱਟੀ ਭਲਾ ਭਲਾ ਜਿਹਾ ਜੋ ਆ, ਐ
ਆ ਵੇਖੋ ਗਾਂਹ ਪਿਛਾਂਹ ਦੇ। ਹਾਂਜੀ ਹਾਂਜੀ।
ਬਹੁਤ ਕੱਟੀ ਚੰਗੀ ਆ,
ਸਾਫ ਸੂਫੀ ਅਸੀਂ ਕਰਤੀ ਆ, ਕੋਈ ਮਤਲਬ ਕਿ ਕੱਟੀ ਦੇ ਥੱਲੇ ਰਹਿਣ ਨਹੀਂ ਦਿੱਤਾ ਡੋਕਾ, ਐ ਸਾਫ ਕਰਤੀ ਆ ਕੱਟੀ। ਦੂਜੀ ਚਵਾਈ ਜੀ ਸਾਫ ਕਰਤੀ ਆ ਕੱਟੀ, ਹਿਸਾਬ ਲਾ ਲਓ
ਵੱਡੀ ਆ ਕੱਟੀ, ਫੁੱਲ ਫੁੱਲ
ਕਰ ਦੇ ਮਰਗਾ।
ਫੁੱਲ ਸਾਈਜ਼ ਵੱਡੀ ਆ।
ਵੱਡੀ। ਹਾਂ,
ਚੱਲ ਨੀ ਕਰਮਾ ਵਾਲੀ ਆ ਭਲਾ ਭਲਾ ਜਿਹਾ ਜੋ ਮਾੜੀ ਜੀ, ਇਹ ਭਲਾ ਭਲਾ ਜਿਹਾ ਜੋ, ਇਹ ਭਲਾ ਜੋ
ਹੂੰ, ਭਲਾ ਜਿਹਾ ਕੱਟੀ ਵਾਲੇ। ਸਹੀ। ਹਾਂਜੀ।
ਲੇਵਾ ਬੜਾ ਹੀ ਹੁੰਦਾ
ਠੰਡੀ ਠੰਡੀ ਹੈ ਨਾ?
ਮੈਂ ਕਿਹਾ ਵੀ ਕਿਤੇ ਗੱਲਾਂ ਹੀ ਗਾਂ
ਸਾਫ ਕਰਤੀ।
ਠੀਕ ਹੈ।
ਤੇ ਆਹ ਦੂਜੇ ਨੰਬਰ ਵਾਲੀ ਅੱਠਾਂ ਤੋਂ ਦਸਾਂ ਦਿਨਾਂ ਦੀ ਸੂਈ ਆ, ਤੇ ਮੋਹਰਾ ਨਸਲ ਦੀ ਪਿਓਰ।
ਵੇਖੋ ਮੈਂ।
ਤੇ ਆਹ ਵੇਖੋ ਪੂਛ ਇਹਦੀ ਮਤਲਬ ਕਿ ਐ ਜੈਡ ਬਲੈਕ ਹੀ ਆ।
ਹਾਂਜੀ ਹਾਂਜੀ।
ਬਹੁਤ ਸਰੀਰ ਭਾਰੇ ਭੂਰੇ ਤੇ ਵੱਡੀ ਦਾ ਗੂਠੇ ਨੂੰ ਏਡੀ ਮੋਟੀ ਚੋਣ ਥੋੜਾ ਜਿਹਾ ਮਤਲਬ ਕਿ ਆਈਆਂ ਉਈਆਂ ਮਈਆਂ ਪਰੇ ਹੋ ਜਾਏਗੀ, ਇਹ ਆਈਆਂ ਉਈਆਂ ਇਸ ਕਰਕੇ ਕੰਮ ਕਰਦੇ।
ਕੁਆਲਿਟੀ ਜ਼ਹਿਰ ਕੀ ਕੱਟੀਆਂ ਜ਼ਿਆਦਾ।
ਦੁੱਧ ਕੱਟੀ ਕੋ ਪੰਦਰਾਂ ਕਿਲੋ ਚੋ ਕੇ ਉੱਥੇ ਆਂਦਾ ਚੌਦਾਂ ਪੰਦਰਾਂ ਕਿਲੋ।
ਵੱਡੀ ਝੋਟੀ ਜ਼ਿਆਦੀ।
ਹਾਂ, ਫੁੱਲ ਸਾਈਜ਼ ਆ, ਆਪੇ
ਚਲੋ ਆ ਆ ਗਾੜੀਆਂ ਖਾ ਕਿੱਡਾ ਕਿੱਡਾ ਮੋਟਾ ਮੋਟਾ ਲੰਮਾ ਲੰਮਾ ਥਣ ਵਾ,
ਹਾਂਜੀ ਹਾਂਜੀ।
ਸਾਹ ਬਣ ਕੇ ਲਾ ਵੇਖੇ।
ਤੇ ਚਵਾਈ ਵੀ ਮੋਟੀ ਮੋਟੀ। ਇਹ ਦੋ ਨੰਬਰ ਤੇ ਆ ਤੀਜੇ ਨੰਬਰ ਆ ਝੋਟੀ ਆ, ਇਹ ਇਹਨੂੰ ਇਹਦੀ ਵੀ ਚਵਾਈ ਆ ਛੇਵੀਂ ਹੋਊਗੀ, ਪਰ ਇਹਦੇ ਮਗਰ ਕੱਟੀ ਆ ਪੂਰੀ ਜੈਡ ਬਲੈਕ ਹੀ।
ਅੱਛਾ।
ਜੱਤ ਵਾਲੀ,
ਜੱਗੀ ਤੋਰ ਇਹਨੂੰ ਮਾੜਾ ਜਿਹਾ ਕੱਢ, ਦੋ ਕੁ ਝੋਟੀਆਂ ਚੱਲ ਵਿਖਾਲ ਦਿੰਦੇ ਤੋਰ ਕਰਕੇ।
ਜੱਤ ਵਾਲੀ ਆ ਝੋਟੀ ਇਹ ਬਹੁਤ ਜ਼ਿਆਦਾ।
ਹਾਂਜੀ ਹਾਂਜੀ।
ਇਹਦੇ ਇਹ ਦੂਜਾ ਸੂਆ ਵਾ, ਇਹਦੇ ਮਗਰ ਕੱਟੀ ਆ ਪਿਓਰ ਜੈਡ ਬਲੈਕ ਹੀ।
ਹਾਂ,
ਉਹਦੀ ਵੀਡੀਓ ਹੈਗੀ ਆ, ਉਹਨਾਂ ਨੇ ਕੱਟੀ ਦਾ ਦੱਸਿਆ ਹੋਇਆ ਵੀ ਪਤਾ ਨਹੀਂ ਕਿਹੜੇ ਮਾਲੀ ਦੀ ਆ।
ਇਹਨਾਂ ਦੇ ਗਲ 'ਚ ਰੱਸੇ ਪਏ।
ਵੀਡੀਓ ਆਪਾਂ ਵਿਖਾਲ ਦਾਂਗੇ ਭਰਾ ਭੈਣ ਭਰਾ ਨੂੰ। ਦੁੱਧ ਪੰਦਰਾਂ ਸੋਲਾਂ ਕਿਲੋ ਭਰਨ ਵਾਲੀ ਆ, ਸੋਲਾਂ ਭਰਦੇ ਸਤਾਰਾਂ ਭਰਦੇ।
ਹਾਂਜੀ ਹਾਂਜੀ।
ਤੇ ਆਹ ਕੱਟੀ ਆ ਜੀ, ਆ ਆ ਜੈਡ ਬਲੈਕ ਆ,
ਵੇਖੋ ਮੈਂ ਚੰਗੀ ਵੱਡੀ ਆ।
ਕੱਟੀ ਵਿਖਾ ਲਓ, ਇੱਕ ਰੰਗ ਕਾਲੀ
ਆ ਇੱਕ ਰੰਗ ਕਾਲੀ ਆ। ਵੇਖੋ ਕੱਟੀ,
ਠੀਕ,
ਕੱਟੀ ਬਹੁਤ ਚੰਗੀ ਬਾਈ,
ਅੱਜ ਚੌਥਾ ਦਿਨ ਸੂਈ ਨੂੰ ਆ, ਬੋਲੇ ਦੇ ਉੱਤੇ ਹੀ ਆ,
ਜੱਤ ਵਾਲੀ ਕੱਟੀ ਆ।
ਬਹੁਤ ਚੰਗੀ ਆ।
ਬੋਲੇ ਦੇ ਉੱਤੇ ਹੀ ਆ।
ਤੇ ਵੇਖੋ ਗਾਂਹ ਪਛਾਂ ਤਣੀ ਆ, ਵੇਖੋ ਚੰਗੀ ਗਾਂ ਨੂੰ।
ਇਹ ਹਿਸਾਰ ਦੀਆਂ ਵਾ ਚੀਜ਼ਾਂ।
ਇਹ ਤੇ ਖਾਲੀ ਹੋਈਆਂ ਦੀ ਵੀਡੀਓ ਆ, ਇਹ ਆ ਖਾਲੀ ਹੋਈਆਂ ਦੀ ਵੀਡੀਓ, ਕੋਈ ਦੁੱਧ ਦੱਧ ਨਹੀਂ ਡੱਕਿਆ ਮਈਆਂ ਥੱਲੇ,
ਹਾਂਜੀ ਹਾਂਜੀ, ਠੀਕ।
ਹਾਂ, ਹਿਸਾਰ ਦੀਆਂ ਕੱਟੀਆਂ ਵੇਖੋ, ਐ ਸ਼ਕਲ ਸ਼ੁਕਲ ਤੋਂ ਪਤਾ ਲੱਗ ਜਾਂਦਾ ਕਿਹੜੀ ਕੁਆਲਿਟੀ ਦੀਆਂ ਮਈਆਂ ਕਿੱਧਰ
ਵੀ ਕੋਈ ਆਪਾਂ ਦੁੱਧ ਦੱਧ ਨਹੀਂ ਡੱਕਿਆ। ਇੱਧਰ ਵੇਖੋ,
ਹਾਂ ਸਹੀ
ਦੀਆਂ ਵਾ, ਹਿਸਾਰ ਦੀਆਂ ਵਾ ਝੋਟੀਆਂ। ਹਾਂਜੀ, ਜੰਗਲ ਦੀਆਂ ਭੈਂਸਾਂ।
ਇਹ ਸਰਸੇ ਤੋਂ ਫਤਿਹਾਬਾਦ ਤੋਂ ਅੱਗੇ ਨੂੰ ਸਹਾਰ ਨੂੰ ਜੋ ਜਾਈਦਾ ਨਾ, ਉਧਰ ਵਾ। ਮਤਲਬ ਕਿ ਗੱਲ ਇਦਾਂ ਵਾ ਵੀ ਪਿੰਡਾਂ 'ਚੋਂ ਫਿਰ ਫਰ ਕੇ ਕੱਟੀਆਂ ਲਈਆਂ ਤੇ ਥੋੜਾ ਜਿਹਾ ਬਾਜ਼ਾਰ ਜੋ ਤੇਜ਼ ਵਾ। ਸਾਰੇ ਭੈਣ ਭਰਾਵਾਂ ਗੜੇ ਹੱਥ ਜੋੜ ਕੇ ਇਹੋ ਬੇਨਤੀ ਆ ਵੀ ਰੇਟ ਲਾ ਕੇ ਲੈਣਾ ਜੀ।
ਸਹੀ। ਹਾਂਜੀ ਹਾਂਜੀ,
ਤੇ ਚਲੋ ਲਾਉਣ ਵੀ ਡਏ ਉਤਰਾ ਲੋਕੀ ਜਿਹੜੇ ਜਿਨ੍ਹਾਂ ਨੂੰ ਪਤਾ ਵਾ ਰੇਟ ਤੇਜ਼ ਹੋਇਆ ਨਾ, ਉਹ ਲਾ ਲਾ ਖੜਨ ਵੀ ਡਏ, ਐਡੀ ਨਹੀਂ ਕੋਈ ਗੱਲ। ਇਹ ਤੀਜਾ ਨੰਬਰ ਵਾ ਤੇ ਆਹ ਚੌਥਾ। ਇਹ ਮੈਂ ਤਾਂ ਦੱਸਿਆ ਵੀ ਚੁਆਈਆਂ ਦੀ ਵੀਡੀਓ ਆ, ਚੋਈਆਂ ਚੁਆਈਆਂ ਦੀ ਕੋਈ ਮਤਲਬ ਕਿ ਅੰਜੇ ਕੀ ਕਰ ਮੂੰਹ ਹੈ ਫੜ ਕੇ।
ਆ ਵੇਖੋ। ਹਾਂਜੀ ਹਾਂਜੀ,
ਕਿਆ ਬਾਤਾਂ ਇਹਦੀਆਂ ਝੋਟੀਆਂ ਬਹੁਤ ਚੰਗੀ।
ਆਹ ਵੇਖੋ ਕਿੱਡਾ ਸਰੀਰ ਸਾਰ, ਚੌੜੀ ਚੂੜੀ ਬੜੀ ਆ। ਤੇ ਆਹ ਵੇਖੋ ਕਿੰਨੀ ਪਿੱਠ ਚੌੜੀ ਆ। ਵੇਖੋ, ਆਹ ਵੇਖੋ, ਕਹਿ ਦੇਣਾ ਮਤਲਬ ਕਿ ਪਰੇ
ਸਹੀ। ਹਾਂਜੀ ਹਾਂਜੀ, ਇੱਧਰ ਜੱਗੀ ਹੋਇਆ ਮਾੜਾ।
ਕਹਿ ਦੇਣਾ ਮਤਲਬ ਕਿ ਸੌਖਾ ਵਾ, ਮਤਲਬ ਕਿ ਇੰਨੀ ਚੌੜੀ ਮੈਂ। ਆ ਵੇਖੋ, ਇੱਥੋਂ ਵੇਖੋ, ਆਹ ਚੀਜ਼ਾਂ ਦੁੱਧ ਕੱਢਦੀਆਂ।
ਹਾਂ ਹਾਂ ਹਾਂ
ਆਵੇ ਆਹ ਦੋ ਸਵਾ ਦੋ ਫੁੱਟ, ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਚੌੜੀ ਆ।
ਹਾਂ,
ਤੇ ਇਹ ਚਾਰ ਨੰਬਰ ਜੀ, ਆਹ ਪੰਜਵਾਂ ਨੰਬਰ, ਇਹ ਵੀ ਬਿਲਕੁਲ ਤਾਜ਼ੀ ਸੂਈ ਆ।
ਵੇਖੋ ਕੱਟੀ। ਠੀਕ ਆ,
ਦੁੱਧ ਵਾਲੀਆਂ ਕੁਆਲਿਟੀ ਵਾਲੀਆਂ ਵਾ।
ਵੇਖੋ ਕਿੱਡਾ ਕੱਦ ਵੱਡਾ ਤੇ
ਹਾਂ,
ਵੱਡੀ ਆ, ਛੋਟੀ ਨਹੀਂ ਆ।
ਸਿੰਗਲ ਹੱਡੀ, ਸਿੰਗਲ ਹੱਡੀ, ਪਹਿਲਾ ਸੂਆ, ਚਾਰ ਦੰਦ ਤੇ ਚਾਰ ਦੰਦ, ਟੌਪ ਕਲਾਸ ਦੀ ਹੈ ਵੀ।
ਬਰੀਕੀਆਂ ਵੇਖੋ ਕੱਟੀ ਨੂੰ। ਪਹਿਲਾ ਸੂਆ ਵੇਖੋ ਕਿੰਨੀ ਫੁੱਲ ਹਾਈਟ ਆ, ਬਹੁਤ ਤਿਆਰ ਕੀ।
ਇਹ ਵੀ ਪੰਜਵਾਂ ਨੰਬਰ ਵਾ, ਇਹ ਵੀ
ਚੋਈ ਚਵਾਈਆਂ ਦੀ ਵੇਲੋ
ਹਾਂ
ਪੰਜਵਾਂ ਨੰਬਰ, ਬਹੁਤ ਚੰਗੀ।
ਹਾਂ,
ਆਹ ਗੱਬਣ ਝੋਟੀ ਆ, ਚਾਰ ਦੰਦ। ਜਗੀ ਇਹ ਕੱਢ ਮਾੜੀ ਜੀ ਬਾਹਰ ਨੂੰ। ਇਹ ਬਹੁਤ ਜ਼ਿਆਦਾ ਇਹ ਉਹ ਕਹਿਣ ਦੇ ਚੰਗੇ ਮਾਲੀ ਦੀ ਆ ਤੇ ਪਤਾ ਨਹੀਂ ਬਜਰੰਗੀ ਦੀ ਕਿ ਕਿਹਦੀ, ਆਪਾਂ ਨੂੰ ਨਹੀਂ ਪਤਾ।
ਜ਼ਬਰਦਸਤ ਲਿਆਂਦੀਆਂ ਬਾੜ ਸਾਹਿਬ।
ਇੱਕ ਵਾਰੀ ਆ ਕੇ ਵੇਖ ਕੇ ਇੱਕ ਵਾਰੀ ਤੇ ਫੇਰ ਵੇਖੋ ਵੀ ਟੌਪ ਕਲਾਸ ਦੀ ਆ।
ਆਹ ਨੂੰ ਇੰਨਾ ਨਹੀਂ ਪਤਾ ਜਿਹੜਾ ਇੱਕ
ਲੋਕੀ ਮੁੜ ਕੇ ਭੈਣ ਭਰਾ ਆਪਾਂ ਨੂੰ ਕਹਿੰਦੇ ਆ, ਆਪਾਂ ਦੱਸਦੇ, ਲੋਕ ਕਹਿੰਦੇ ਖਰੇ ਜਾਣ ਕੇ ਕਹਿੰਦੇ ਆ। ਜਾਣ ਕੇ ਨਹੀਂ ਕਿਹਾ ਜਾਂਦਾ, ਕੋਈ ਚੀਜ਼ ਜਿਹੜੀ ਚੰਗੀ ਆ ਉਹਦੇ ਬਾਰੇ ਕਿਹਾ ਜਾਂਦਾ। ਕੱਟੀ ਹਲੇ ਹਫਤਾ ਦਸ ਦਿਨ ਖੜੂਗੀ। ਐ ਮੋਟਾ ਮੋਟਾ ਕੱਟੀ ਨੂੰ ਥਣ ਵਾ, ਇਹ ਮੋਟਾ ਮੋਟਾ ਥਣ ਵਾ।
ਚੰਗੀ ਆ ਜੋ।
ਇੱਕ ਦੀਆਂ ਦੋ ਖੜੂਗਾ, ਝੋਟੀਆਂ ਜ਼ਿਆਦੀਆਂ ਚੰਗੀਆਂ, ਇੱਕ ਦੀਆਂ ਦੋ ਖੜੂ।
ਹਾਂ, ਤੇ ਇਹ ਆ ਛੇਵਾਂ ਨੰਬਰ, ਛੇਵਾਂ
ਵੇਖੀ।
ਛੇਵਾਂ ਨੰਬਰ ਆ,
ਨੰਬਰ ਵਾ। ਵੇਖ ਫਿਰ ਆਹ ਕੱਚੇ ਥਾਂ ਆਉਂਦੀਆਂ ਕੁੜੀ ਦੀਆਂ। ਐ ਵੇਖ, ਆ ਕੋਈ ਮਤਲਬ ਕਿ ਜਿਹੜੀਆਂ ਸਗੋਂ ਸੂਈਆਂ ਵਾ ਉਹ ਮਤਲਬ ਕਿ ਐ ਖਾਲੀ ਆ।
ਛੇਵਾਂ ਨੰਬਰ ਆ।
ਇਹ ਕੱਟੀ ਦਸ ਦਿਨ ਖੜਦੀ ਆ, ਇਹ
ਕੋਈ ਪਰਵਾਹ ਨਹੀਂ,
ਹਾਂਜੀ,
ਸਗੋਂ ਲੇਵਾ ਫੁੱਲ ਬਣਾਈ ਫਿਰਦੀ ਆ।
ਕੁਆਲਿਟੀ ਆ।
ਇਹ ਆ ਛੇਵਾਂ ਨੰਬਰ। ਆਹ ਸੱਤਵਾਂ ਤੇ ਆਹ ਤੇ ਆਹ ਤੇ ਐ ਵਾ ਜਿੱਦਾਂ ਆਪ ਫੜ ਕੇ ਸਿੰਗ ਲਾਤਾ ਹੁੰਦਾ।
ਇੱਧਰ ਸਹੀ ਆ ਵੇਖੋ।
ਆਹ ਵੇਖੋ,
ਇਹ ਨਿੱਕੇ ਜਿਹੇ ਬੱਚੇ ਦੀ ਉਂਗਲ ਲੰਘੂਗੀ, ਵੱਡੇ ਦੀ ਨਹੀਂ ਲੰਘਣੀ।
ਹਾਂ, ਵੱਡੀ ਉਂਗਲ ਵਾਕਿਆ
ਹਾਂ
ਹਾਂ ਹਾਂ,
ਨਹੀਂ ਲੰਘਣੀ। ਤੇ ਪਿਓਰ ਦੋਂਦੀ ਕੱਟੀ ਤੇ ਕੱਟੀ ਮਗਰ ਵਾ।
ਠੀਕ ਆ।
ਕੱਟੀ ਮਗਰ
ਜੱਗੀ ਇਧਰ ਨੂੰ
ਹਾਂ,
ਇੱਕ ਰੰਗ
ਮੜਾ ਗਾੜੀਆਂ ਪਰ ਜੱਗੀ ਨਹੀਂ ਕਰ।
ਇਹ ਪਰੇ ਹੋ ਜੀ, ਪਰੇ
ਵਿਖਾ ਕੱਟੀ ਕਿਤੇ, ਕਿਆ ਬਾਤਾਂ ਕੱਟੀ ਦੀਆਂ ਤੇ ਵੇਖੋ।
ਰਹਿਣ ਦੇ, ਕੋਈ ਨਹੀਂ। ਕਿਆ ਬਾਤਾਂ ਕੱਟੀ ਦੀਆਂ, ਜਿਹੜਾ ਲੈ ਜਾਊਗਾ ਕੱਟੀ ਗਾੜੀ ਤਿੰਨ ਚਾਰ ਲੱਖ ਦੀ ਕੱਟੀ ਦੂਜੇ ਸੂਏ ਨੂੰ ਬਣਨ ਵਾਲੀ ਆ।
ਹਾਂ ਸਹੀ ਹੈ। ਵੇਖੋ ਪਿੱਠ ਪੂਰਾ ਚੰਗਾ ਕੱਟੀ।
ਇਹ ਆ ਸੱਤਵਾਂ ਨੰਬਰ,
ਇਹ ਹਿਸਾਰ ਦੀਆਂ ਚੀਜ਼ਾਂ ਮਿਲਣਗੀਆਂ ਨਿੱਕੇ ਨਿੱਕੇ ਸਿੰਘ ਵਾਲੀਆਂ।
ਇਹ ਸੱਤਵਾਂ ਤੇ ਆ ਅੱਠਵਾਂ।
ਹਾਂ,
ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਵਾ, ਬਿਲਕੁਲ ਨਾੜੂ ਦੇ ਉੱਤੇ ਬੱਚਾ ਵਾ, ਜਾਂ ਚੌਥਾ ਦਿਨ ਸੂਈ ਨੂੰ।
ਆ ਵੇਖੋ, ਮੈਂ ਵੇਖੋ ਤੁਸੀਂ।
ਤੇ ਕੱਟੀ ਥੋੜੀ ਜਿਹੀ ਕਿਤੇ ਪੂਛ ਨਿੱਕੀ ਹੁੰਦੀ ਸੀ, ਕਿਤੇ ਟੁੱਟ ਟੱਟ ਗਈ ਜਾਵੇ ਕਿ ਪਤਾ ਨਹੀਂ ਕੀ ਗੱਲ ਵਾ, ਪਰ ਕੱਟੀ ਕੋ ਦਸ ਹੀ ਕਿਲੋ ਬੋਲਾ ਵਾ, ਤੇ ਦਸ ਹੀ ਕਿਲੋ ਬੋਲਾ ਤਾਂ ਉਂਗਲ ਉਂਗਲ
ਅੱਛਾ ਜੀ,
ਬਹੁਤ ਕੁਆਲਿਟੀ ਵਾਲੀ।
ਜਿਹਦੀ ਗੂਠੇ ਗੂਠੇ ਜਿਹੜੀ ਮੋਟੀ ਚੋਣ ਆ ਕੱਟੀ ਦੀ, ਤੇ ਗੱਲਾਂ ਹੀ ਗਾਂ ਦੀਆਂ ਕਿਤੇ, ਤੇ ਗੱਲਾਂ ਹੀ ਗਾਂ ਦੀਆਂ।
ਹਾਂ,
ਤੇ ਇਹ ਆ ਹੈਗਾ ਅੱਠਵਾਂ, ਆਹ ਨੌਵਾਂ ਨੰਬਰ, ਇਹ ਸੂਆ ਦੂਜਾ ਜੇ।
ਅੱਠਵਾਂ, ਨੌਵਾਂ ਨੰਬਰ।
ਇਹ ਵੀ ਮੈਂ ਇਹਦਾ ਸਭ ਵਿਹਲੀਆਂ ਮਈਆਂ ਦੀ ਵੀਡੀਓ ਬਣਾ ਬਣਾ ਪਾਉਂਦੇ ਆਪਾਂ, ਕੋਈ ਮਈਆਂ ਮਤਲਬ ਕਿ ਇਹ ਨਹੀਂ ਕੋਈ ਡੱਕੀਆਂ ਡਕਾਈਆਂ ਵਾ, ਮਤਲਬ ਕਿ ਉਹੋ ਜਿਹੀਆਂ ਗੱਲ ਨਹੀਂ ਮਈਆਂ ਦੀ।
ਹਾਂ
ਆਹ ਵੇਖੋ ਸਿੰਘ ਕੁਆਲਿਟੀ, ਇਹ ਸਿੰਘ ਕੁਆਲਿਟੀ ਵਿਖਾ।
ਹਾਂ, ਮੋਟਾ ਮੋਟਾ ਥਣ ਲੱਗਾ ਵਾ, ਵੇਖੋ ਮੋਟਾ ਮੋਟਾ ਥਣ ਲੇਵੇ ਦੇ ਚੰਗੀਆਂ।
ਸਹੀ ਸਹੀ।
ਤੇ ਇੱਕ ਆਹ ਝੋਟੀ ਉਹਨਾਂ ਨਾਲ ਅੱਠਵੀਂ ਅੱਠਵੇਂ ਨੰਬਰ ਅੱਠ ਮਤਲਬ ਕਿ ਜਿਹੜੀਆਂ ਉਧਰੋਂ ਆਈਆਂ ਵਾ।
ਅੱਛਾ, ਇੱਕ ਇਹ ਆਈ।
ਹਾਂ, ਇੱਕ ਆ ਜੀ।
ਹਾਂ, ਇੱਕ ਇਹ ਝੋਟੀ ਆਈ ਆ, ਇਹ ਵੀ ਪਹਿਲਾ ਸੂਆ, ਇਹਦੇ ਕੋਲ ਗਿਆਰਾਂ ਕੁ ਲੀਟਰ ਬੋਲਾ ਹੋਊਗਾ, ਗਿਆਰਾਂ ਕੁ ਲੀਟਰ ਬੋਲਾ ਹੋਊਗਾ ਇਹਦੇ ਕੋਲ।
ਹਾਂ, ਚੰਗੀ ਕੁਆਲਿਟੀ ਵਾਲੀਆਂ ਵਾ ਤੇ।
ਹਾਂ, ਐ ਚੰਗੀ ਚੌੜੀ ਚੌੜੀ ਆ।
ਹਾਂ,
ਇਹ ਇਹ ਹੈਗਾ ਵਾ ਮਤਲਬ ਕਿ ਗੱਲ ਇਦਾਂ ਵਾ ਵੀ ਅੱਠਵਾਂ, ਨੌਵਾਂ, ਦਸਵਾਂ ਤੇ ਆਹ ਗਿਆਰ੍ਹਵਾਂ, ਆਹ ਗਿਆਰ੍ਹਵਾਂ।
ਗਿਆਰਵਾਂ।
ਆ ਕੇ ਵੇਖ ਕੇ ਚੰਗੀ ਤਰ੍ਹਾਂ ਪਰਖ ਕੇ ਤੇ ਫਿਰ ਖੜੋ। ਇਹ ਝੋਟੀ ਕੋਲ ਤੇਰਾਂ ਕਿਲੋ ਦੁੱਧ ਹੋਊਗਾ।
ਅੱਛਾ ਜੀ,
ਆ ਇਹਦੇ ਕੋਲ ਬਾਰਾਂ ਤੇਰਾਂ, ਇਹਦੇ ਕੋਲ ਬਾਰਾਂ ਤੇਰਾਂ।
ਤੇਰਾਂ ਕਿੱਲੇ ਦੇ ਕੋਲ, ਤੇਰਾਂ ਹਨਾ, ਠੀਕ
ਇਹ ਬਾਰ੍ਹਵਾਂ ਨੰਬਰ, ਇਹ ਬਾਰ੍ਹਵਾਂ ਨੰਬਰ ਆ, ਬਹੁਤ ਟੌਪ ਦੀ ਕੁਆਲਿਟੀ ਵਾਲੀ, ਦੁੱਧ ਵਾਲੀ।
ਬਹੁਤ ਚੰਗੀਆਂ ਕੁਆਲਿਟੀ ਵਾਲੀਆਂ ਵਾ ਝੋਟੀਆਂ।
ਤੇ ਆਹ ਨੀਲੀ ਦਾ ਵੀ ਉਦੋਂ ਪਾਈ ਥੋੜੀ ਜੀ, ਮੈਂ ਚਲੋ ਡਾਊਨ ਹੋ ਗਈ, ਵਿਕਦੀ ਸੀ ਝੋਟੀ ਦਾ ਇੱਕ ਪੈਂਤੀ ਚਾਲੀ ਬੰਦੇ ਲਾਉਂਦੇ ਸੀ, ਗਿਆਰਾਂ ਬਾਰਾਂ ਲੀਟਰ ਇਹੋ ਜਿਹੇ ਦੁੱਧ ਹੋਊ ਇਹਦੇ ਕੋਲ।
ਦੁੱਧ ਬੜਾ ਚੰਗਾ ਇੱਕੋਂ।
ਠੀਕ।
ਦੁੱਧ ਬੜਾ ਥੋੜੀ ਨਿੱਗਰ ਲੇਵੇ ਦੀ ਜ਼ਰੂਰ ਜੇ, ਤੇ ਦੁੱਧ ਚੰਗਾ ਮੈਂ ਕੋ ਪਹਿਲਾ ਸੂਆ ਵਾ।
ਹਾਂ ਹਾਂ, ਨੀਲੀ ਰਾਵੀ ਦਾ ਕੱਟਾ ਮਗਰ।
ਹਾਂ, ਤੇ ਆ ਕੇ ਵੇਖ ਕੇ ਫੇਰ ਭੈਣ ਭਰਾ ਸਾਰੇ ਅਸੀਂ ਤੇ ਆਨੇ ਵੀ ਖੜੋ।
ਹਾਂ।
ਪਿੰਡ ਜੇ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਲੋਡ ਦੀ ਵੀਡੀਓ ਸਿਰਫ ਆਪਾਂ ਮਈਆਂ ਹੀ ਵਿਖਾਲਦੇ ਆ ਵੀ ਹਰ ਹਫਤੇ ਆਪਣੇ ਕੋਲ ਟੌਪ ਟੌਪ ਦੀਆਂ ਮਈਆਂ ਆਉਂਦੀਆਂ ਵਾ। ਜੇ ਬਾਜ਼ਾਰ ਤੇਜ਼ ਹੋਇਆ ਵਾ ਤੇ ਇਹ ਨਹੀਂ ਵੀ ਮਈਆਂ ਆਪਣੇ ਕੋਲ ਅੱਜ ਵੀ ਹੈ ਨਹੀਂ, ਮਾਲਕ ਦੀ ਕਿਰਪਾ ਵਾ। ਥੋੜਾ ਜਿਹਾ ਜੇ ਬਾਜ਼ਾਰ ਦਾ ਰੇਟ ਵੱਧ ਗਿਆ ਵਾ ਤੇ ਉੱਥੇ ਰੇਟ ਤੇ ਖਰਚਣਾ ਹੀ ਪੈਣਾ ਵਾ, ਤੇ ਇੱਥੇ ਵੀ ਭੈਣ ਭਰਾ ਖਰਚਣ ਵਾਲੇ ਹੈਗੇ ਆ, ਰੇਟ ਵੱਧ ਲਾ ਦਿੰਦੇ ਆ, ਪਤਾ ਸਾਰਿਆਂ ਨੂੰ ਹੀ ਆ।
ਹਾਂਜੀ ਹਾਂਜੀ।
ਮਤਲਬ ਕਹਿੰਦੇ ਹੁੰਦੇ ਹਵਾ ਆਵੇ ਤੇ ਚੂਹੇ ਦੀ ਰੁੱਡ ਜੀ ਵੀ ਲੱਗਦੀ ਆ, ਸਾਰਿਆਂ ਨੂੰ ਪਤਾ ਹੀ ਆ। ਤੇ ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ੍ਰੀ ਅਕਾਲ।